ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।
ਮਾਤਾ ਜਾਨੋਂ ਮਾਰਨਾ ਮੁੰਡਾ ਤੇਰਾ ਉਹ।
ਮੈਂ ਤਾਂ ਇਹ ਵੀ ਗੱਲ ਕਹੀ ਆ ਤੁਹਾਨੂੰ, ਆ ਕੇ ਗੱਲ ਕਹੀ ਆ।
ਇਹ ਪੰਚਾਇਤ ਮੈਂਬਰ ਹੈ ਜੀ, ਇਹ ਮੁੰਡਾ।
ਮੈਂ
ਇਹ ਇਕੱਲਾ ਆਇਆ ਕੱਲ।
ਮੈਂ ਛਡਵਾਇਆ ਆ ਕੇ।
ਯਾਰ, ਤੁਸੀਂ ਨਾ ਇੱਕ ਦੋ ਜਣੇ ਮੂਹਰੇ ਹੋ ਕੇ ਜਿੰਨੀ ਗੱਲ ਆ ਦੱਸੋ ਨਾ, ਮੁਲਾਜ਼ਮਾਂ ਨੂੰ ਦੱਸੋ ਜਾ ਕੇ। ਚਲੋ ਜਾ ਕੇ ਗੱਲ ਦੱਸੋ ਹੋਈ ਕੀ ਹੈ, ਜੋ ਤੁਸੀਂ ਅੱਖੀਂ ਦੇਖਿਆ ਉਹ ਦੱਸੋ। ਦੱਸੋ, ਦੱਸੋ।
ਇਹੀ ਆਇਆ ਕੱਲ।
ਆਜੋ।
ਮਾਰ ਲੈਣਾ ਤੂੰ ਨੂੰ ਵੀ ਬਾਜ ਮਾਰ ਲੈਣੀ ਤੂੰ ਅੰਦਰ ਹੀ ਬੈਠਾ ਤੂੰ। ਆ ਬੁੜੀਆਂ ਨੂੰ ਵੀ ਬਾਜ ਮਾਰੋ।
ਬਾਲੇ ਪਤਾ ਨਾ ਹੋ ਭਾਈ।
ਜੀ ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਜੀ ਆਪਣਾ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਕਾਮਰੇਡ ਨਿਰਮਲ ਸਿੰਘ ਧਾਲੀਵਾਲ।
ਜੀ, ਅੱਜ ਤੁਸੀਂ ਵੀ ਜਥੇਬੰਦੀ ਦੇ ਤੌਰ ਤੇ ਆਏ ਹੋ ਜੀ ਹੇਰਾਂ ਪਿੰਡ ਦੇ ਵਿੱਚ, ਕੀ ਮੈਂ ਕਹਿਣਾ ਚਾਹੋਗੇ ਜੀ ਇਸ ਸੰਬੰਧ ਦੇ ਵਿੱਚ?
ਇਹ ਹੇਰਾਂ ਪਿੰਡ ਦੇ ਵਿੱਚ ਇੱਕ ਮਹੱਲਾ ਛੇਵੀਂ ਪਾਤਸ਼ਾਹੀ ਦੇ ਕੋਲ ਇੱਥੋਂ ਕੁਝ ਨੌਜਵਾਨਾਂ ਨੇ, ਬੀਬੀਆਂ ਨੇ, ਮਹੱਲਾ ਨਿਵਾਸੀਆਂ ਨੇ, ਸਾਰਿਆਂ ਨੇ ਸਾਨੂੰ ਇੱਕ ਸ਼ਿਕਾਇਤ ਕੀਤੀ ਫੋਨ ਤੇ ਕਿ ਇੱਥੇ ਬਹੁਤ ਜ਼ਿਆਦਤੀ ਹੋ ਰਹੀ ਹੈ ਇੱਕ ਨੌਜਵਾਨ ਨਾਲ ਤੇ ਉਸ ਦੀ ਵਾਈਫ ਨਾਲ।
ਜੀ। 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 ਜੀ ਵੀਰ ਜੀ।
ਤੋ ਅਸੀਂ ਕਿਹਾ ਕਿ ਅਸੀਂ ਆ ਰਹੇ ਹਾਂ, ਸਾਨੂੰ ਉਹ ਸਾਰਾ ਮੌਕਾ ਤੁਹਾਡਾ ਸਾਨੂੰ ਦੱਸੋ ਕਿੱਥੇ ਕੀ ਹੋ ਰਿਹਾ, ਕਿਹਦੇ ਨਾਲ ਕੀ ਹੋ ਰਿਹਾ।
ਜੀ, ਜੀ, ਜੀ।
ਤਾਂ ਅਸੀਂ ਆਏ, ਮੇਰੇ ਨਾਲ ਜਸਪ੍ਰੀਤ ਢੋਲਣ ਪ੍ਰਧਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੇ ਪ੍ਰਧਾਨ ਭਰਪੂਰ ਸਿੰਘ ਜੀ ਮਜ਼ਦੂਰ ਸੰਘਰਸ਼ ਕਮੇਟੀ ਦੇ।
ਜੀ। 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 ਜੀ, ਜੀ।
ਤੇ ਅਸੀਂ ਸਾਰਿਆਂ ਨੇ ਅੱਜ ਇੱਥੇ ਆ ਕੇ ਜੋ ਦੇਖਿਆ, ਜੋ ਮਹੱਲਾ ਨਿਵਾਸੀਆਂ ਤੋਂ ਸੁਣਿਆ, ਜੋ ਉਹਨਾਂ ਦੇ ਵਰਸਨ ਸੀ, ਕਿ ਉਸ ਮੁੰਡੇ ਨੂੰ ਮੈਂਟਲੀ ਵੀ ਟੌਰਚਰ ਕੀਤਾ ਜਾਂਦਾ।
ਜੀ।
ਬਹੁਤ ਚਿਰ ਤੋਂ ਉਹਨੂੰ ਤੇ ਉਹਦੇ ਘਰ ਵਾਲੀ ਨੂੰ ਜਿਸਮਾਨੀ ਤੇ ਦਿਮਾਗੀ ਤੌਰ ਤੇ ਪਰੇਸ਼ਾਨ ਕੀਤਾ ਜਾਂਦਾ, ਉਹਨਾਂ ਨੂੰ ਪਾਗਲ ਕੀਤਾ ਹੋਇਆ।
ਜੀ।
ਤੇ ਉਹ ਪਤਾ ਲੱਗਿਆ ਕਿ ਉਹਦੇ ਘਰ ਵਾਲੀ ਨੂੰ ਧੱਕੇ ਨਾਲ ਅੰਦਰ ਇਹਨਾਂ ਨੇ ਕੀਤਾ ਹੋਇਆ ਤੇ ਮੁੰਡੇ ਨੂੰ ਕੁੱਟਮਾਰ ਕਰਕੇ ਇਹ ਆਪੇ ਹੀ ਚੱਕ ਕੇ ਹਸਪਤਾਲ ਲੈ ਗਏ।
ਜੀ। ਜੀ।
ਰਾਏਕੋਟ ਵਾਲਿਆਂ ਨੇ ਜਵਾਬ ਦਿੱਤਾ, ਉਹ ਲੁਧਿਆਣੇ ਦਾਖਲ ਕਰਾਇਆ ਇਹਨਾਂ ਨੇ।
ਜੀ, ਜੀ।
ਪਤਾ ਨਹੀਂ ਉਹਦੀ ਹਾਲਤ ਕੀ ਹੈ, ਬਚੇ ਜਾਂ ਨਾ ਬਚੇ।
ਜੀ। ਜੀ।
ਤੇ ਇਹ ਸਾਰਾ ਪਰਿਵਾਰ, ਨਾ ਤਾਂ ਲੜਕੇ ਦਾ ਬਾਪ ਹੈ ਇੱਥੇ, ਜਦੋਂ ਅਸੀਂ ਪੁਲਿਸ ਪ੍ਰਸ਼ਾਸਨ ਸੱਦਿਆ ਇੱਥੇ, ਨਾਲ ਉਹਨਾਂ ਦੇ ਆਏ, ਨਾ ਤਾਂ ਬਾਪ ਆ ਲੜਕੇ ਦਾ, ਨਾ ਉਹ ਦੂਜਾ ਮੁੰਡਾ ਜਿਹਦਾ ਨਾਂ ਲੈਂਦੇ ਵੀ ਉਹਨੇ ਵੀ ਕੁੱਟਿਆ।
ਜੀ। ਜੀ, ਜੀ।
ਇੱਕ ਸਿਰਫ ਉਹਨਾਂ ਦੀ ਮਾਂ ਹੈ, ਬੁੱਢੀ ਬਜ਼ੁਰਗ।
ਜੀ।
ਉਹਨੇ ਦੱਸਿਆ ਕਿ ਇੱਥੇ ਕੋਈ ਵੀ ਨਹੀਂ, ਸਭ ਚਲੇ ਗਏ।
ਜੀ।
ਤਾਂ ਅਸੀਂ ਹੁਣ ਇੱਥੋਂ ਇਹ ਅੰਦਾਜ਼ਾ ਲਾਇਆ ਕਿ ਇਹ ਕਹਿੰਦੇ ਵੀ ਪਹਿਲਾਂ ਇੱਥੇ ਹੀ ਸੀ। ਇਹਨਾਂ ਦੇ ਘਰ ਦੇ ਦੋ ਤਿੰਨ ਦਰਵਾਜ਼ੇ ਆ, ਕੋਈ ਮਗਰ ਨੂੰ ਨਿਕਲਦਾ, ਕੋਈ ਇੱਧਰ ਨੂੰ, ਪਹਿਲਾਂ ਹੀ ਚੋਰ ਦਰਵਾਜ਼ੇ ਬਣਾਏ ਹੋਏ ਆ। ਹੋ ਸਕਦਾ ਉਹਨੂੰ ਕਿਸੇ ਦਰਵਾਜ਼ੇ ਇਹ ਚੱਕ ਕੇ ਲੈ ਗਏ ਹੁਣ, ਪਾਸੇ ਕੱਢਤਾ ਹੋਵੇ।
ਜੀ।
ਪਰ ਮਹੱਲੇ ਵਾਲਿਆਂ ਦੇ ਦੱਸਣ ਮੁਤਾਬਕ ਜਨਾਨੀ ਇੱਥੇ ਹੀ ਸੀ।
ਜੀ।
ਹੁਣ ਤੱਕ ਪਤਾ ਨਹੀਂ ਥੋੜੇ ਚਿਰ ਚ ਉਹਨਾਂ ਨੇ ਕਿੱਥੇ ਗਾਇਬ ਕਰਤੀ। ਸਾਨੂੰ ਸ਼ੱਕ ਆ ਕਿ ਉਹਨੂੰ ਬਣਾ ਖਤਮ ਕਰ ਦੇਣ, ਉਹਦੇ ਸੱਟਾਂ ਫੇਟਾਂ ਨਾ ਮਾਰਨ ਜਾਂ ਉਹਨੂੰ ਕੁਝ ਦੇ ਨਾ ਦੇਣ।
ਜੀ, ਜੀ।
ਤਾਂ ਅਸੀਂ ਫੌਰੀ ਤੌਰ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਮੀਡੀਏਟਲੀ ਐਕਸ਼ਨ ਲੈ ਕੇ ਤਾਂ ਉਹਨੂੰ ਜਨਾਨੀ ਨੂੰ ਤੇ ਉਹ ਬੰਦੇ ਨੂੰ ਰਿਕਵਰ ਕਰਕੇ ਉਹਦਾ ਮੁੰਡੇ ਦਾ ਇਲਾਜ ਕਰਾਉਣ ਤੇ ਜਨਾਨੀ ਨੂੰ ਲੈ ਕੇ ਉਹਦੇ ਬਿਆਨ ਦਰਜ ਕਰਕੇ ਉਹਨਾਂ ਤੇ ਕੇਸ ਦਰਜ ਕਰਨ।
ਜੀ ਬਾਈ ਜੀ, ਧੰਨਵਾਦ ਜੀ। ਹਾਂਜੀ ਬੀਬੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਹੈਗਾ ਅਮਰਜੀਤ ਕੌਰ।
ਤੁਹਾਡਾ ਪਿੰਡ ਕਿਹੜਾ ਜੀ?
ਹੇਰਾਂ।
ਤੁਸੀਂ ਪੰਚਾਇਤ ਮੈਂਬਰ ਹੋ ਜੀ?
ਹਾਂਜੀ, ਹਾਂਜੀ, ਮੇਰਾ ਬੇਟਾ ਮੈਂਬਰ ਆ।
ਅੱਛਾ, ਤੁਹਾਡਾ ਬੇਟਾ ਮੈਂਬਰ ਆ ਜੀ।
ਹਾਂਜੀ, ਹਾਂਜੀ।
ਇੱਥੇ ਅੱਜ ਪੱਤਰਕਾਰਾਂ ਨੂੰ ਵੀ ਬੁਲਾਇਆ ਗਿਆ, ਤੁਹਾਡੇ ਪਿੰਡ ਦੇ ਵਿੱਚ ਜਥੇਬੰਦੀਆਂ ਨੂੰ ਵੀ ਬੁਲਾਇਆ ਗਿਆ ਜੀ, ਜਿਹੜੇ ਮਹੱਲੇ ਦੇ ਵੋਟਰ ਨੇ, ਮਹੱਲਾ ਵਾਸੀ ਨੇ, ਉਹਨਾਂ ਨੇ ਦੱਸਿਆ ਕਿ ਇੱਥੇ ਇੱਕ ਨਜਾਇਜ਼ ਕੁੱਟਮਾਰ ਹੋ ਰਹੀ ਆ ਮਨਪ੍ਰੀਤ ਮੰਨੇ।
ਹਾਂਜੀ, ਹਾਂਜੀ।
ਕੀ ਕਹਿਣਾ ਚਾਹੋਗੇ ਜੀ ਉਹਦੇ ਸੰਬੰਧ ਵਿੱਚ?
ਹਾਂਜੀ, ਹੋਈ ਆ ਜੀ, ਹੋਈ ਆ।
ਤੁਸੀਂ ਦੇਖਿਆ ਜੀ ਮੌਕੇ ਤੇ?
ਹਾਂਜੀ, ਵੀ ਮੇਰੇ ਪੁੱਤ ਨੂੰ ਸੱਦਣ ਆਈ ਸੀ ਉਹਦੀ ਵਾਈਫ।
ਜੀ।
ਕਹਿੰਦੀ ਮੇਰੇ ਘਰ ਵਾਲੇ ਨੂੰ ਕੁੱਟਮਾਰ ਕਰੀ ਜਾਂਦੇ, ਛੇਤੀ ਛੇਤੀ ਘਰੇ ਆ ਜਾਓ।
ਜੀ, ਜੀ।
ਮੇਰਾ ਬੇਟਾ ਗਿਆ, ਇਹਨੇ ਵੀਡੀਓ ਵੀ ਬਣਾਈ, ਡਾਕਟਰ ਵੀ ਬੁਲਾਇਆ, ਕੁਛ ਨਹੀਂ ਬਣਿਆ।
ਜੀ।
ਹਾਂਜੀ, ਬਾਅਦ ਚ ਸਾਨੂੰ ਪਤਾ ਲੱਗਿਆ ਵੀ ਇੰਨੀ ਕੁੱਟਮਾਰ ਹੋ ਗਈ, ਇਹ ਦੇਖ ਕੇ ਗਿਆ।
ਬੀਬੀ, ਹੁਣ ਜਿਹੜੇ ਲੋਕਲ ਰਹਿਣ ਵਾਲੇ ਬੰਦੇ ਨੇ, ਮਹੱਲੇ ਦੇ ਹੈਗੇ ਨੇ, ਉਹ ਦੱਸਦੇ ਨੇ ਵੀ ਅੱਗੇ ਵੀ ਲਗਾਤਾਰ ਇਹਦੀ ਕੁੱਟਮਾਰ ਹੋ ਰਹੀ ਹੈ ਮੁੰਡੇ ਦੀ ਜੀ।
ਹੁੰਦੀ ਆ ਜੀ, ਹਾਂਜੀ, ਹੁੰਦੀ।
ਕੀ ਕਾਰਨ ਹੈਗਾ ਬੀਬੀ ਇਹਦੀ ਕੁੱਟਮਾਰ ਦਾ ਜੀ?
ਪਤਾ ਨਹੀਂ ਜੀ, ਕਹਿ ਦਿੰਦੇ ਆਪ ਹੀ ਬਣਾ ਦਿੰਦੇ ਆ ਮੈਂਟਲ ਆ ਇਹ, ਆਹ ਵਾ, ਜੋ ਵਾ, ਪਤਾ ਨਹੀਂ ਕੀ ਹੁੰਦਾ ਇਹਨਾਂ ਦੇ ਘਰੇ, ਸਾਨੂੰ ਉਹ ਵੀ ਨਹੀਂ ਬਸ ਪਤਾ ਹੈਗਾ। ਬਸ ਇਹਨਾਂ ਦੀ ਕੁੱਟਮਾਰ ਦੇ ਵਿੱਚ ਪਤਾ ਲੱਗਦਾ ਬਸ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਫਿਰ ਬੀਬੀ ਪ੍ਰਸ਼ਾਸਨ ਤੋਂ ਜੀ?
ਅਸੀਂ ਕਹਿੰਦੇ ਆ ਵੀਰ ਜੀ ਵੀ ਅੱਗੇ ਵਾਸਤੇ ਵੀ ਕੋਈ ਆਪਦੇ ਪੁੱਤ ਨੂੰ ਕੁੱਟ ਕੇ ਆਹ ਕੁਛ ਨਾ ਹੋਵੇ।
ਠੀਕ ਹੈ ਜੀ।
ਹਾਂਜੀ, ਹਾਂਜੀ, ਵੀ ਬਾਬੇ ਦੀ ਕਿਰਪਾ ਹੋ ਜੇ ਬਸ।
ਜੀ ਬਾਬਾ।
ਸਾਰੇ ਜੀ ਠੀਕ ਠਾਕ ਰਹਿਣ।
ਜੀ, ਜੀ, ਜੀ ਬੀਬੀ, ਠੀਕ ਆ ਵੀ, ਧੰਨਵਾਦ। ਹਾਂਜੀ ਵੀਰੇ, ਕੀ ਨਾਂ ਜੀ ਆਪਣਾ?
ਮੇਰਾ ਨਾਂ ਇੰਦਰਜੀਤ ਸਿੰਘ ਆ ਜੀ।
ਕਿੱਥੋਂ ਦੇ ਰਹਿਣ ਵਾਲੇ ਆ ਜੀ?
ਹੇਰਾਂ ਪਿੰਡ ਦੇ ਜੀ।
ਤੁਸੀਂ ਅੱਜ ਪੱਤਰਕਾਰਾਂ ਨੂੰ ਬੁਲਾਇਆ ਜੀ, ਕੀ ਮਾਮਲਾ ਹੈਗਾ ਜੀ?
ਮਾਮਲਾ ਜੀ, ਇੱਥੇ ਇੱਕ ਮਨਪ੍ਰੀਤ ਆ ਮੁੰਡਾ, ਉਹਦੀ ਕੁੱਟਮਾਰ ਬਹੁਤ ਜ਼ਿਆਦਾ ਹੋਈ ਉਹਦੇ ਘਰ ਵਾਲੀ ਨਾਲ ਵੀ।
ਜੀ। ਤੁਸੀਂ ਇੱਥੇ ਪਿੰਡ ਦੇ ਵਾਸੀ ਹੋ ਜੀ?
ਪਿੰਡ ਦਾ ਵਾਸੀ ਆ ਜੀ, ਮੈਂ ਪੰਚ ਆ ਜੀ।
ਅੱਛਾ, ਮੌਜੂਦਾ ਪੰਚਾਇਤ ਮੈਂਬਰ ਹੋ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਅੱਜ ਤੁਸੀਂ ਜਥੇਬੰਦੀਆਂ ਨੂੰ ਤੇ ਪੱਤਰਕਾਰਾਂ ਨੂੰ ਬੁਲਾਇਆ ਜੀ।
ਹਾਂਜੀ।
ਤੇ ਤੁਸੀਂ ਜਿਹੜੀ ਮਨਪ੍ਰੀਤ ਦੀ ਗੱਲ ਕਰਦੇ ਹੋ, ਪੂਰੀ ਕਹਾਣੀ ਕੀ ਹੈਗੀ ਆ ਜੀ ਉਹ?
ਪੂਰੀ ਕਹਾਣੀ ਜੀ, ਇਹਨਾਂ ਨੇ ਪਹਿਲਾਂ ਕੁੱਟਮਾਰ ਕਰਦੇ ਸੀ।
ਜੀ।
ਉਸ ਤੋਂ ਬਾਅਦ ਉਹਦੇ ਘਰ ਵਾਲੀ ਪਹਿਲਾਂ ਤਾਂ ਉਹ ਦੂਸਰੇ ਮੈਂਬਰ ਕੋਲੇ ਗਈ, ਮੈਂਬਰ ਬਲਦੇਵ ਸਿੰਘ ਕੋਲੇ।
ਜੀ।
ਉਹ ਕਹਿੰਦਾ ਮੈਂ ਆਉਣਾ ਮੈਂ। ਉਹ ਤੋਂ ਬਾਅਦ ਮੇਰਾ ਰਸਤੇ 'ਚ ਮੇਰਾ ਘਰ ਪੈਂਦਾ, ਉਹ ਮੇਰੇ ਕੋਲੇ ਆ ਗਈ।
ਜੀ।
ਮੈਂ ਉਸੇ ਟਾਈਮ ਹੀ ਨਾਲ ਹੀ ਇਹਨਾਂ ਦੇ ਘਰੇ ਆ ਗਿਆ ਜੀ। ਹਾਂ, ਪਹੁੰਚਿਆ। ਜਦੋਂ ਮੈਂ ਘਰੇ ਆਇਆ, ਇੱਥੇ ਮੰਜੇ ਤੇ ਲਟਾਇਆ ਪਿਆ ਸੀਗਾ ਮਨਪ੍ਰੀਤ ਸਿੰਘ ਜੀ।
ਜੀ।
ਬਹੁਤ ਜ਼ਿਆਦਾ ਕੁੱਟਮਾਰ ਸੀ, ਉਹਦੇ ਬਾਂਹ ਦੇ ਵਿੱਚੋਂ ਇੰਨਾ ਕੁ ਬਲੱਡ ਵੇਸਟ ਹੋ ਚੁੱਕਿਆ ਸੀ, ਮੈਥੋਂ ਦੇਖਿਆ ਨਹੀਂ ਗਿਆ।
ਜੀ।
ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਪਿੱਛੇ ਹਟ ਜਾਓ ਤੁਸੀਂ, ਤੁਸੀਂ ਕਿਸੇ ਨੇ ਹੱਥ ਨਹੀਂ ਲਾਉਣਾ ਇਹਨੂੰ।
ਜੀ।
ਮੈਂ ਕਿਹਾ ਜਿਹਨੇ ਕੁੱਟਮਾਰ ਕੀਤੀ ਆ, ਮੈਂ ਕਿਹਾ ਹੁਣ ਹੱਥ ਲਾ ਕੇ ਦਿਖਾਓ।
ਜੀ।
ਤੇ ਉਸ ਤੋਂ ਬਾਅਦ ਇਹਦੀ ਮਾਂ ਆਈ, ਮੈਂ ਮਾਂ ਨੂੰ ਇਹੀ ਗੱਲ ਕਹੀ, ਮੈਂ ਕਿਹਾ ਮਾਂ, ਤੂੰ ਤਾਂ ਆਪਦੇ ਤੋਂ ਕੁੱਖੋਂ ਜੰਮਿਆ ਵਾ, ਤੈਨੂੰ ਨਹੀਂ ਪਤਾ ਲੱਗਿਆ ਵੀ ਇਹ ਕਿੰਨੀ ਕੁੱਟਮਾਰ ਕੀਤੀ ਆ?
ਹਾਂ।
ਕਹਿੰਦੀ ਮੇਰੇ ਵੀ ਮਾਰਦਾ। ਉਹ ਇਹੋ ਜਿਹੀ ਹਾਲਾਤ ਵਿੱਚ ਪਿਆ ਸੀ, ਮਤਲਬ ਵੀ ਜੇ ਉਹਨੇ ਇਹਨਾਂ ਦੇ ਮਾਰਿਆ ਹੁੰਦਾ, ਉਹਨਾਂ ਦੇ ਵੀ ਮਾੜੀ ਮੋਟੀ ਸੱਟ ਸੁੱਟ ਵੱਜੀ ਹੁੰਦੀ। ਉਹਨਾਂ ਦੇ ਕੋਈ ਸੱਟ ਨਹੀਂ ਵੱਜੀ ਹੋਈ ਸੀ।
ਜੀ।
ਉਸ ਤੋਂ ਬਾਅਦ ਮੇਰੇ ਤੋਂ ਮਾੜਾ ਜਿਹਾ ਬੋਲਿਆ ਗਿਆ, ਮੈਨੂੰ ਕਹਿੰਦੇ ਤੂੰ ਗਾਲਾਂ ਕੱਢਦਾ ਵਾ। ਮੈਂ ਕਿਹਾ ਮੈਂ ਗਾਲ ਤੁਹਾਨੂੰ ਕੋਈ ਨਹੀਂ ਕੱਢੀ।
ਜੀ।
ਉਸ ਤੋਂ ਬਾਅਦ ਮੈਂ ਕਿਹਾ ਵੀ ਮੈਂ ਇਹਨੂੰ ਚੱਕ ਕੇ ਹਸਪੀਟਲ ਲੈ ਕੇ ਜਾਣਾ, ਇਹਦਾ ਬਲੱਡ ਬਹੁਤ ਵੇਸਟ ਹੋਇਆ।
ਜੀ।
ਮੈਨੂੰ ਇਹਨਾਂ ਨੇ ਚੱਕਣ ਨਹੀਂ ਦਿੱਤਾ ਜੀ।
ਜੀ।
ਉਸ ਤੋਂ ਬਾਅਦ ਫਿਰ ਮੈਂ ਜਦੋਂ ਇੱਥੇ ਮਤਲਬ ਵੀ ਇਹਨਾਂ ਨੂੰ ਆਸ ਗੁਆਂਢ ਨੂੰ ਪੁੱਛਿਆ, ਕੋਈ ਬੰਦਾ ਘਰੇ ਨਹੀਂ ਹੈਗਾ ਸੀ।
ਜੀ ਜੀ।
ਫਿਰ ਉਸ ਤੋਂ ਬਾਅਦ ਮੈਂ ਫੋਨ ਲਾਇਆ ਆਪਣੇ ਹਸਪੀਟਲ ਉਹਨਾਂ ਨੂੰ, ਮਤਲਬ ਜਿਹੜੇ ਆਪਣੇ ਗੱਡੀ ਹੁੰਦੀ ਆ ਐਂਬੂਲੈਂਸ ਨੂੰ ਜੀ, ਐਂਬੂਲੈਂਸ ਨੂੰ ਫੋਨ ਲਾਇਆ, ਉਹ ਕਹਿੰਦੇ ਵੀ ਐਂਬੂਲੈਂਸ ਇਸ ਟਾਈਮ ਖਰਾਬ ਖੜੀ ਸੀ, ਮੇਰਾ ਕੋਈ ਬੱਸ ਨਹੀਂ ਚੱਲਿਆ।
ਜੀ।
ਉਸ ਤੋਂ ਬਾਅਦ ਫਿਰ ਮੈਂ ਇੱਥੋਂ ਪਿੰਡ ਦਾ ਹੀ ਬੰਦਾ ਸੀਗਾ ਆਪਣੇ ਡਾਕਟਰ, ਮੈਂ ਉਹਨਾਂ ਨੂੰ ਬੁਲਾਇਆ, ਉਹਨਾਂ ਤੋਂ ਬੁਲਾ ਕੇ ਉਹਨਾਂ ਦਾ ਟ੍ਰੀਟਮੈਂਟ ਕਰਾਇਆ। ਉਹਦੀ ਪੱਟੀ ਸੀਗੀ ਜਿਹੜੀ ਪੱਟੀ, ਖੂਨ ਬਲੱਡ ਵੇਸਟ ਹੋ ਰਿਹਾ ਸੀਗਾ, ਉਹ ਪੱਟੀ ਕਰਵਾ ਕੇ ਉਸ ਤੋਂ ਬਾਅਦ ਉਹਨੂੰ ਸੈੱਟ ਕਰਵਾਇਆ, ਮਾੜਾ ਬੋਲਣ ਜੋਗਾ ਹੋਇਆ ਜੀ ਉਹ।
ਜੀ। ਜੀ। ਜੀ, ਜੀ।
ਉਸ ਤੋਂ ਬਾਅਦ ਉਹਨੂੰ ਖੜਾ ਕਰਨ ਦੀ ਕੋਸ਼ਿਸ਼ ਕੀਤੀ, ਲੱਤਾਂ ਉਹਦੀਆਂ ਬਿਲਕੁਲ ਮਤਲਬ ਵੀ ਭਾਰ ਨਹੀਂ ਆ ਰਿਹਾ ਸੀ ਲੱਤਾਂ ਦੇ ਉੱਪਰ।
ਜੀ।
ਹਾਂਜੀ, ਉਸ ਤੋਂ ਬਾਅਦ ਮੈਂ ਮਾੜਾ ਜਿਹਾ ਕੰਮ ਚਲਿਆ ਗਿਆ ਕਿਤੇ, ਨਾਲ ਹੀ ਇਹਨਾਂ ਨੇ ਮਗਰ ਹੀ ਮਤਲਬ ਕੋਈ ਐਂਬੂਲੈਂਸ ਮੰਗਾਈ। ਇਹਨਾਂ ਦੀਆਂ ਕੁੜੀਆਂ ਦਾ ਫੋਨ ਆਇਆ ਮੈਨੂੰ, ਕਹਿੰਦੇ ਵੀਰੇ ਤੁਸੀਂ ਨਹੀਂ ਚੱਕ ਕੇ ਲੈ ਕੇ ਜਾਣਾ, ਅਸੀਂ ਆਪ ਹੀ ਆਵਾਂਗੇ।
ਜੀ।
ਉਸ ਤੋਂ ਬਾਅਦ ਐਂਬੂਲੈਂਸ ਆਈ, ਇਹਨਾਂ ਨੂੰ ਚੱਕ ਕੇ ਲੈ ਗਏ, ਨਾਲ ਇੱਕ ਬਲਦੇਵ ਮੈਂਬਰ ਸੀਗਾ ਜ਼ਰੂਰ ਜੀ।
ਜੀ ਜੀ ਬਾਈ ਜੀ। ਕਾਰਨ ਕੀ ਹੈ ਜੀ ਕੁੱਟ ਮਾਰਨ ਦਾ ਜੀ ਉਹਦਾ?
ਕੁੱਟਮਾਰ ਕਾਰਨ ਜੀ ਬਸ ਕਹਿੰਦੇ ਕੰਮ ਨਹੀਂ ਕਰਦਾ। ਉਹ ਵਿਚਾਰਾ ਭਗਤ ਬੰਦਾ, ਪਹਿਲਾਂ ਉਹਨੂੰ ਅਸੀਂ ਆਪਣੇ ਪਿੰਡ ਗੁਰਦੁਆਰਾ ਸਾਹਿਬ ਚ ਲਵਾਇਆ ਜੀ।
ਜੀ।
ਉੱਥੋਂ ਇਹਨਾਂ ਨੇ ਹਟਾ ਕੇ ਪਤਾ ਨਹੀਂ ਕੀ ਹੋਇਆ, ਕੀ ਗੱਲਬਾਤ ਹੋਈ, ਮਤਲਬ ਵੀ ਇਹਨਾਂ ਨੇ ਕੁੱਟਮਾਰ ਪੂਰੀ ਕੀਤੀ ਜੀ ਉਦੋਂ ਵੀ, ਪਹਿਲਾਂ ਵੀ ਇਹਨਾਂ ਨਾਲ।
ਜੀ। ਜੀ।
ਉਸ ਤੋਂ ਬਾਅਦ ਇਹਨਾਂ ਨੇ ਕੁੱਟਮਾਰ ਤੋਂ ਬਾਅਦ ਮੈਂ ਇਹਨਾਂ ਦੇ ਮਸਲੇ ਦੇ ਵਿੱਚ ਆਇਆ ਕਿ ਮੈਂ ਕਿਹਾ ਕੀ ਮਸਲਾ ਵਾ ਇਹਦਾ। ਜਿਹੜਾ ਡੈਡੀ ਸੀਗਾ ਉਹ ਕਹਿ ਰਿਹਾ ਸੀ, ਕਹਿੰਦਾ ਵੀ ਮੁੰਡਾ ਮੇਰਾ ਥੋੜਾ ਜਿਹਾ ਬਦ ਦਿਮਾਗ ਆ, ਵੀ ਇਹ ਸਾਡੇ ਤੇ ਹਮਲਾ ਕਰਦਾ ਪਿਆ ਵਾ।
ਜੀ।
ਪੰਚਾਇਤ ਪਹਿਲਾਂ ਵੀ ਆਈ, ਚਲੋ ਅਸੀਂ ਵੰਡ ਵਡਾਈ ਕਰਵਾਤੀ, ਥਾਂ ਦਾ ਇਹਨਾਂ ਦਾ ਕਰਵਾਤਾ ਜੀ।
ਜੀ।
ਉਸ ਤੋਂ ਬਾਅਦ ਇਹਨਾਂ ਦਾ ਥੋੜੇ 5 ਦਿਨਾਂ ਬਾਅਦ ਇਹਦਾ ਜਿਹੜਾ ਡੈਡੀ ਸੀਗਾ ਉਹ ਮੇਰੇ ਕੋਲੇ ਆਇਆ, ਕਹਿੰਦਾ ਵੀ ਸਾਈਨ ਕਰੋ ਇੱਕ।
ਜੀ।
ਤੇ ਉਹ ਸੀਗਾ ਸਰਟੀਫਿਕੇਟ, ਜਦੋਂ ਮੈਂ ਪੜ੍ਹ ਕੇ ਦੇਖੀ, ਉਹ ਮੈਂਟਲੀ ਅਪਸੈਟ ਸੀਗਾ ਬੰਦਾ।
ਜੀ ਬਾਈ ਜੀ।
ਲਿਖਿਆ ਹੋਇਆ ਸਰਟੀਫਿਕੇਟ ਦੇ ਉੱਪਰ।
ਜੀ।
ਉਹ ਹੁਣ ਇਹ ਨਹੀਂ ਪਤਾ ਕਿਹਨੇ ਬਣਾਇਆ, ਕਿਹਨੇ ਨਹੀਂ ਬਣਾਇਆ।
ਜੀ।
ਪਰ ਬੰਦਾ ਨੈਚੁਰਲ ਪੂਰਾ ਬੰਦਾ ਵਧੀਆ ਸੀ, ਐਉਂ ਨਹੀਂ ਹੈਗਾ ਵੀ ਉਹ ਕੋਈ ਅਪਸੈਟ ਬੰਦਾ ਵਾ।
ਜੀ ਜੀ ਜੀ।
ਹਾਂਜੀ।
ਤੇ ਤੁਸੀਂ ਜਦੋਂ ਇਹਦੀ ਕੁੱਟਮਾਰ ਹੋਈ ਆ, ਠੀਕ ਆ, ਨਸ਼ਾ ਨਹੀਂ ਕਰਦਾ, ਮੈਂ ਤੁਹਾਡੀ ਗੱਲ ਨਾਲ ਸਹਿਮਤ ਆ। ਜਦੋਂ ਇਹ ਮੁੰਡੇ ਦੀ ਕੁੱਟਮਾਰ ਹੋਈ ਆ, ਤੁਸੀਂ ਇਹਦੇ ਸੰਬੰਧ ਦੇ ਵਿੱਚ ਸੰਬੰਧਿਤ ਥਾਣੇ ਨੂੰ ਇਨਫੋਰਮ ਨਹੀਂ ਕੀਤਾ ਜੀ?
ਥਾਣੇ ਨੂੰ ਮੈਂ ਉਹ ਜਿਹੜੀ ਲੜਕੀ ਸੀ ਉਹਦੇ ਘਰ ਵਾਲੀ ਮਨਪ੍ਰੀਤ ਦੇ, ਮੈਂ ਉਹਨਾਂ ਨੂੰ ਥਾਣੇ ਭੇਜਿਆ ਜੀ।
ਜੀ।
ਮੈਂ ਉਹਨਾਂ ਨੂੰ ਥਾਣੇ ਭੇਜਿਆ, ਉਹ ਕਹਿੰਦੇ ਵੀ ਮੈਂ ਕੋਲੋਂ ਬੱਸ ਚੜਵਾ ਕੇ ਗਿਆ ਆਇਆ ਜੀ ਉਹਨੂੰ ਥਾਣੇ। ਉਹ ਚਲੀ ਗਈ ਸੁਧਾਰ ਥਾਣੇ ਦੇ ਵਿੱਚ, ਉਹਨੇ ਪਤਾ ਨਹੀਂ ਉੱਥੇ ਕੀ ਕਿਹਾ ਕੀ ਨਹੀਂ ਕਿਹਾ। ਥਾਣੇ ਵਾਲੇ ਕਹਿੰਦੇ ਵੀ ਰਿਪੋਰਟ ਲਿਆਓ ਸਾਨੂੰ ਜਾਂ ਕੋਈ ਮੈਡੀਕਲ ਦਿਓ ਵੀ ਜਿਹੜਾ ਬੰਦਾ ਤੁਹਾਡਾ ਫੱਟੜ ਆ।
ਜੀ।
ਉਸ ਤੋਂ ਬਾਅਦ ਉਹ ਪਤਾ ਨਹੀਂ ਉਹਨੇ ਕੀ ਗੱਲ ਕਹੀ ਕੀ ਨਹੀਂ ਕਹੀ, ਵਾਪਸ ਮੁੜ ਆਈ। ਜਦੋਂ ਮੇਰੇ ਕੋਲੇ ਵਾਪਸ ਆਈ, ਉਸ ਤੋਂ ਬਾਅਦ ਸਾਨੂੰ ਉਹ ਮੇਰੇ ਕੋਲੇ ਇੱਕ ਵਾਰੀ ਆਈ, ਉਸ ਤੋਂ ਬਾਅਦ ਘਰੇ ਆ ਗਏ। ਘਰੇ ਆਉਣ ਤੋਂ ਬਾਅਦ ਅੱਜ ਤੱਕ ਹੁਣ ਤੱਕ ਉਹ ਦਿਖੀ ਨਹੀਂ ਸਾਨੂੰ।
ਮਹੱਲੇ ਦੇ ਜਿੰਨੇ ਵੀ ਲੋਕ ਨੇ ਇੱਥੇ ਰਹਿੰਦੇ, ਉਹਨਾਂ ਨੇ ਜਥੇਬੰਦੀਆਂ ਨੂੰ ਬੁਲਾਇਆ ਜੀ, ਇਹਨਾਂ ਨੂੰ ਕਿਉਂ ਬੁਲਾਇਆ ਗਿਆ ਜੀ?
ਬਸ ਇਹੀ ਚੱਕਰ ਕਰਕੇ ਵੀ ਅੰਦਰ ਤਾੜੀ ਹੋਈ ਆ ਖਨੀ, ਸਾਨੂੰ ਤਾਂ ਇਦਾਂ ਲੱਗਿਆ ਕੁੱਟਮਾਰ ਕੀਤੀ ਆ ਵਿਚਾਰੀ ਤੇ ਜੀ।
ਅੱਛਾ ਜੀ, ਜਾਣੀ ਉਹ ਮੁੰਡੇ ਦੀ ਘਰ ਵਾਲੀ ਨੂੰ ਨਜ਼ਰਬੰਦ ਕੀਤਾ ਗਿਆ ਸੀਗਾ, ਕਹਿਣ ਦਾ ਮਤਲਬ।
ਪੂਰਾ ਜੀ, ਪੂਰਾ ਜੀ, ਹਾਂਜੀ। ਇੱਥੋਂ ਤੱਕ ਜਦੋਂ ਵੋਟਾਂ ਦਾ ਟਾਈਮ ਸੀ, ਵੋਟਾਂ ਦੇ ਟਾਈਮ ਵੀ ਬੰਦਾ ਸੀਗਾ ਜਿਹੜਾ ਮਨਪ੍ਰੀਤ ਸਿੰਘ, ਉਹਨੂੰ ਆਧਾਰ ਕਾਰਡ ਨਹੀਂ ਦਿੱਤਾ ਗਿਆ। ਵੋਟ ਪਾਉਣ ਦਾ ਹੱਕ ਤਾਂ ਬੰਦੇ ਨੂੰ ਹੈ ਜੀ।
ਜੀ।
ਉਹਨੂੰ ਆਧਾਰ ਕਾਰਡ ਨਹੀਂ ਦਿੱਤਾ ਗਿਆ, ਕਹਿੰਦਾ ਇਹਦੇ ਕੋਲ ਆਧਾਰ ਕਾਰਡ ਹੀ ਹੈ ਨਹੀਂ।
ਜੀ।
ਸਾਰੇ ਡਾਕੂਮੈਂਟ ਜੋ ਵੀ ਆ ਮਨਪ੍ਰੀਤ ਦੇ, ਇਹ ਇਹਨਾਂ ਦੇ ਇਹਦੇ ਡੈਡੀ ਕੋਲੇ ਆ ਜੀ।
ਜੀ, ਜੀ, ਜੀ। ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ ਫਿਰ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ, ਇਹਨੂੰ ਇਨਸਾਫ ਮਿਲੇ ਜੀ।
ਜੀ, ਠੀਕ ਆ ਵੀਰ ਜੀ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਅੱਜ ਹੇਰਾਂ ਪਿੰਡ ਦੇ ਵਿੱਚ ਜਥੇਬੰਦੀ ਤੌਰ ਤੇ ਤੁਹਾਨੂੰ ਇੱਕ ਲਿਖਤੀ ਦਰਖਾਸਤ ਮਿਲੀ ਆ ਜੀ, ਕੀ ਮਾਮਲਾ ਸੀਗਾ ਜੀ ਪੂਰਾ ਉਹ?
ਦੇਖੋ, ਸਾਨੂੰ ਜਥੇਬੰਦੀਆਂ ਤੱਕ ਅਪਰੋਚ ਕੀਤੀ ਆ ਇੱਥੋਂ ਦੇ ਪਿੰਡ ਦੇ ਆਹ ਨਿਵਾਸੀਆਂ ਨੇ, ਗਲੀ ਦੇ ਇਰਦ ਗਿਰਦ ਜਿਹੜੇ ਰਹਿੰਦੇ ਆ, ਕੋਈ ਹੇਰਾਂ ਪਿੰਡ ਵਿੱਚ ਛੇਵੇਂ ਪਾਤਸ਼ਾਹ ਦੇ ਗੁਰੂ ਘਰ ਦੇ ਨੇੜੇ ਰਹਿਣ ਵਾਲੇ ਇਹ ਲੋਕ ਹੈਗੇ ਨੇ ਜਨਤਕ ਤੌਰ ਤੇ।
ਜੀ।
ਇਹਨਾਂ ਨੇ ਪਬਲਿਕਲੀ ਸਾਨੂੰ ਇੱਕ ਰਿਟਨ ਕੰਪਲੇਂਟ ਦਿੱਤੀ ਆ। ਇਹਨਾਂ ਦਾ ਕਹਿਣਾ ਕਿ ਕਿਸੇ ਭੋਲੇ ਭਾਲੇ ਸਿੱਧੇ ਸਾਦੇ ਜਿਹੇ ਕਿਸੇ ਨੌਜਵਾਨ ਦੀ ਜਿਹੜੀ ਹੈਗੀ ਆ ਕੁੱਟਮਾਰ, ਉਹਦੇ ਪਿਤਾ ਵੱਲੋਂ ਆਪਣੇ ਪੁੱਤਰ ਦੇ ਸਮੇਤ, ਉਹਦੀ ਮਾਤਾ ਦੇ ਸਮੇਤ ਉਹਦੀ ਜ਼ਿਆਦਾ ਕੁੱਟਮਾਰ ਕਰ ਦਿੱਤੀ ਗਈ ਹੈ।
ਜੀ ਬਾਬਾ ਜੀ। ਜੀ, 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 ਜੀ।
ਇਹਨਾਂ ਦਾ ਕਹਿਣਾ ਵੀ ਉਹਦਾ ਸਿਰ ਪਾੜਿਆ ਗਿਆ।
ਜੀ।
ਹੋਰ ਜ਼ਿਆਦਾ ਗੰਭੀਰ ਸੱਟਾਂ ਨੇ।
ਜੀ।
ਨੀਮ ਬੇਹੋਸ਼ੀ ਦੀ ਹਾਲਤ ਉਹਦੀ ਬਣ ਚੁੱਕੀ ਸੀ ਜਦੋਂ ਉਹਨੂੰ ਆਪਦੇ ਆਪ ਹੀ ਇਹਨਾਂ ਨੇ ਜਾ ਕੇ ਪਰਿਵਾਰ ਨੇ ਕਿਤੇ ਦਾਖਲ ਕਰਾਤਾ।
ਜੀ।
ਹੁਣ ਗੱਲ ਇਹ ਆ ਕਿ ਇਹਨਾਂ ਨੇ ਇਹ ਵੀ ਐਲੀਗੇਸ਼ਨ ਲਾਏ ਆ, ਕਹਿੰਦੇ ਵੀ ਪੀੜਤ ਮਨਪ੍ਰੀਤ ਸਿੰਘ ਦੀ ਜਿਹੜੀ ਪਤਨੀ ਆ, ਹੈਪੀ ਕੌਰ, ਕਹਿੰਦੇ ਵੀ ਉਹਨੂੰ ਵੀ ਇਹਨਾਂ ਨੇ ਘਰ 'ਚ ਜ਼ਬਰਦਸਤੀ ਨਜ਼ਰਬੰਦ ਕਰ ਲਿਆ ਵੀ ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਸਟੇਟਮੈਂਟ ਨਾ ਦੇ ਸਕੇ।
ਜੀ। ਜੀ, ਜੀ, ਜੀ।
ਹੁਣ ਇਹ ਵੀ ਇਹਨਾਂ ਨੇ ਸਾਨੂੰ ਦੱਸਿਆ ਵੀ ਉਹ ਜਿਹੜੀ ਉਹ ਪੀੜਤ ਦੀ ਵਾਈਫ ਆ, ਉਹਦੇ ਪੇਕੇ ਜਾਂ ਹੋਰ ਕੋਈ ਪਰਿਵਾਰਕ ਰਿਸ਼ਤੇਦਾਰੀ ਨਾਲ ਤਾਲਮੇਲ ਹੈ ਨਹੀਂ ਗੇ।
ਜੀ।
ਹੁਣ ਅਸੀਂ ਇਹ ਸੰਬੰਧਿਤ ਮਸਲੇ ਦੇ ਵਿੱਚ ਪ੍ਰਸ਼ਾਸਨ ਨੂੰ ਸੂਚਿਤ ਕੀਤਾ।
ਜੀ। ਜੀ।
ਹੁਣ ਇਸ ਵਕਤ ਮੁਲਾਜ਼ਮ ਆ ਕੇ ਗਏ ਨੇ ਇਹਨਾਂ ਦੇ ਘਰੇ, ਪੀੜਤ ਵਿਅਕਤੀ ਦੇ ਘਰੇ।
ਜੀ, ਜੀ।
ਤੇ ਉਹਨਾਂ ਦਾ ਕਹਿਣਾ ਵੀ ਉਹ ਸਾਡੀ ਨੂੰਹ ਕਿਤੇ ਇੱਧਰ ਗਈ ਆ ਜਾਂ ਕਿੱਧਰ ਗਈ ਆ, ਇਹ ਦੱਸ ਨਹੀਂ ਰਹੇ ਕੁਛ।
ਜੀ, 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 ਜੀ।
ਮਤਲਬ ਕਹਿਣ ਤੋਂ ਭਾਵ ਇਹ ਆ ਕਿ ਦੇਖੋ, ਇਨਸਾਨੀ ਜਿਹੜੀਆਂ ਕਦਰ ਕੀਮਤਾਂ ਨੇ, ਉਹਨਾਂ ਦੇ ਕੁਝ ਮਾਇਨੇ ਹੁੰਦੇ ਆ।
ਜੀ।
ਅਗਰ ਉਹ ਨੌਜਵਾਨ ਦੇ ਨਾਲ ਜਿਵੇਂ ਇਹ ਸਾਰਾ ਮਹੱਲਾ ਗਵਾਹੀ ਤੌਰ ਤੇ ਸਾਫ਼ ਤੇ ਸਪਸ਼ਟ ਕਹਿ ਰਿਹਾ, ਵਿੱਚ ਇਹਨਾਂ ਦੇ ਪੰਚਾਇਤ ਮੈਂਬਰ ਵੀ ਨੇ।
ਜੀ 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 ਜੀ।
ਇਹ ਲੋਕ ਇਹ ਵੀ ਦੱਸਦੇ ਨੇ ਕਿ ਪਿਛਲੇ ਸਮੇਂ ਤੋਂ ਲਗਾਤਾਰ ਪਹਿਲਾਂ ਵੀ ਉਹਦੀ ਕੁੱਟਮਾਰ ਹੁੰਦੀ ਰਹੀ ਹੈ।
ਜੀ।
ਅਗਰ ਕੋਈ ਗੰਭੀਰ ਸਥਿਤੀ ਪਾਈ ਜਾਂਦੀ ਆ, ਕੱਲ ਨੂੰ ਮੰਨ ਲਓ ਕਿ ਨੌਜਵਾਨ ਦੀ ਅਚਾਨਕ ਕੋਈ ਜ਼ਿਆਦਾ ਤਕਲੀਫ ਵੱਧ ਕੇ, ਕੋਈ ਸੱਟਾਂ ਨੂੰ ਨਾ ਸਹਾਰਦੇ ਹੋਏ ਕਿਸੇ ਤਰ੍ਹਾਂ ਦੀ ਕੋਈ ਫਿਜ਼ੀਕਲੀ ਜ਼ਿਆਦਾ ਗੰਭੀਰ ਰੂਪ ਧਾਰਨ ਕਰ ਲੈਂਦੀ ਹੈ ਸਥਿਤੀ, ਤਾਂ ਉਸ ਸਥਿਤੀ ਵਿੱਚ ਅਸੀਂ ਇਹ ਦੋਸ਼ੀ ਜਿਹੜੇ ਹੈਗੇ ਆ, ਜਿਨ੍ਹਾਂ ਦੇ ਉੱਪਰ ਐਲੀਗੇਸ਼ਨ ਲਾਉਂਦੇ ਆ ਸਾਰੇ ਇਹ ਪਿੰਡ ਦੇ ਨਿਵਾਸੀ, ਪੰਚਾਇਤ ਮੈਂਬਰ, ਪੰਚਾਇਤੀ ਬੰਦੇ ਬੈਠ ਖੜੇ ਨੇ, ਇਹਨਾਂ ਨੇ ਸਾਰਿਆਂ ਨੇ ਸਾਈਨ ਕੀਤੇ ਬਕਾਇਦਾ, ਸਾਡੇ ਨੋਟਿਸ 'ਚ ਲਿਆਂਦੀ ਗੱਲ।
ਜੀ। ਜੀ। ਜੀ।
ਤਾਂ ਅਸੀਂ ਡਟ ਕੇ ਪੂਰੀ ਸਖਤ ਕਾਰਵਾਈ ਕਰਵਾਵਾਂਗੇ।
ਜੀ।
ਤੇ ਬਾਕੀ
ਜੇਕਰ ਪੁਲਿਸ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਕਿਤੇ ਨਾ ਕਿਤੇ ਨਜ਼ਰ ਆਈ ਤਾਂ ਅਗਲਾ ਕਦਮ ਕੀ ਹੋਊਗਾ ਜੀ ਆਪਣਾ?
ਨਹੀਂ, ਦੇਖੋ, ਅਸੀਂ ਜਥੇਬੰਦਕ ਸਾਡਾ ਜੋ ਹੈਗਾ ਨਾ ਸੰਘਰਸ਼, ਅਸੀਂ ਇਹ ਲੁਕੀ ਛਿਪੀ ਗੱਲ ਨਹੀਂ, ਜ਼ਾਹਰ ਹੀ ਆ ਕਿ ਅਸੀਂ ਧੱਕੇਸ਼ਾਹੀ ਬਿਲਕੁਲ ਨਹੀਂ ਕਿਸੇ ਨਾਲ ਹੋਣ ਦਿੰਦੇ।
ਜੀ।
ਇਨਸਾਫ ਤਾਂ ਮਿਲਣਾ ਹੀ ਚਾਹੀਦਾ ਪੀੜਤਾਂ ਨੂੰ, ਜਿਹੜੇ ਵੀ ਕੋਈ ਪੀੜਤ ਲੋਕ ਸਮਾਜ ਦੇ ਵਿੱਚ ਕਿਸੇ ਧੱਕੇਸ਼ਾਹੀ ਦੇ ਸ਼ਿਕਾਰ ਹੁੰਦੇ ਨੇ।
ਜੀ।
ਤੇ ਇਸ ਸਥਿਤੀ ਵਿੱਚ ਦੇਖੋ, ਵਿਆਹਿਆ ਵਰਿਆ ਨੌਜਵਾਨ ਹੈਗਾ ਵਾ।
ਜੀ ਜੀ ਜੀ।
ਉਹਦੀ ਵਾਈਫ ਨੂੰ ਸਾਹਮਣੇ ਨਹੀਂ ਆਉਣ ਦਿੱਤਾ ਜਾ ਰਿਹਾ।
ਜੀ ਬਾਬਾ ਜੀ।
ਕਿਸੇ ਤਰ੍ਹਾਂ ਵੀ ਦੀ ਕੋਈ ਗੰਭੀਰ ਸਥਿਤੀ ਸਾਡੇ ਸਾਹਮਣੇ ਆਉਂਦੀ ਆ ਤੇ ਉਹਦੇ ਪ੍ਰਤੀ ਅਸੀਂ ਜ਼ਿੰਮੇਵਾਰੀ ਨਾਲ ਇਹ ਗੱਲ ਕਹਿੰਦੇ ਆ ਵੀ ਪੂਰੀ ਠੋਕਵੀਂ ਕਾਰਵਾਈ ਅਸੀਂ ਕਰਾਵਾਂਗੇ।
ਜੀ।
ਤੇ ਦੋਸ਼ੀਆਂ ਨੂੰ ਬਿਲਕੁਲ ਨਹੀਂ ਅਸੀਂ ਬਖਸ਼ਿਆ ਜਾਣ ਦੇਵਾਂਗੇ। ਪ੍ਰਸ਼ਾਸਨ ਤੋਂ ਸਖਤ ਕਾਰਵਾਈ ਅਸੀਂ ਹਰ ਹਾਲਤ ਕਰਵਾਵਾਂਗੇ।
ਜੀ ਬਾਬਾ ਜੀ, ਧੰਨਵਾਦ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਈ ਜੀ, ਇਹ ਤੁਸੀਂ ਵੀ ਜਥੇਬੰਦੀ ਤੌਰ ਤੇ ਆਏ ਹੋ ਹੇਰਾਂ ਪਿੰਡ ਦੇ ਵਿੱਚ, ਕੀ ਕਹਿਣਾ ਚਾਹੋਗੇ ਜੀ ਪ੍ਰਧਾਨ ਜੀ?
ਮੈਂ ਜੀ ਕਾਮਰੇਡ ਭਰਪੂਰ ਸਿੰਘ, ਪਿੰਡ ਸੱਜਾਵਾਲ।
ਜੀ।
ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ।
ਜੀ।
ਜਿਹੜਾ ਕਿ ਸਾਨੂੰ ਪਰਮਿਸ਼ਨ ਮਿਲੀ ਸੀ, ਫੋਨ ਆਇਆ ਸੀਗਾ ਵੀ ਜਿਹੜਾ ਮੰਨਾ ਨਾਂ ਦਾ ਮਨਪ੍ਰੀਤ ਆ, ਵੀ ਸੱਟਾਂ ਬਹੁਤ ਆ।
ਜੀ।
ਬਈ ਰਾਏਕੋਟ ਤੋਂ ਰੈਫਰ ਕਰਤਾ ਲੁਧਿਆਣੇ।
ਜੀ।
ਤੇ ਜਿਹੜੇ ਉਹਦੀ ਘਰ ਵਾਲੀ ਆ, ਉਹ ਨਜ਼ਰਬੰਦ ਕੀਤੀ ਹੋਈ ਆ।
ਠੀਕ ਹੈ ਜੀ।
ਅਸੀਂ ਇੱਥੇ ਕਰੀਬ 12 ਵਜੇ ਦੇ ਬੈਠੇ ਆ।
ਜੀ।
2 ਵਜੇ ਤੱਕ ਸਾਨੂੰ ਇਹੀ ਪਰਮਿਸ਼ਨ ਮਿਲਦੀ ਸੀ ਵੀ ਉਹ ਨਜ਼ਰਬੰਦ ਆ।
ਜੀ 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 ਜੀ।
ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਪਤਾ ਨਹੀਂ ਕਿਹੜੇ ਗੇਟ ਕੱਢ ਕੇ ਉਹ ਆਸੇ-ਪਾਸੇ ਕੀਤੀ ਆ।
ਜੀ।
ਜਿਹੜੀ ਮਾਤਾ ਬਜ਼ੁਰਗ ਸਾਨੂੰ ਇੱਥੇ ਮਿਲੀ ਆ,
ਜੀ।
ਉਹਨੇ ਕੋਈ ਰਾਹ ਨਹੀਂ ਦਿੱਤਾ।
ਠੀਕ ਹੈ ਜੀ।
ਨਾ ਤਾਂ ਉਹ ਕੁੜੀ ਬਾਰੇ ਰਾਹ ਦਿੱਤਾ, ਨਾ ਉਹਨੇ ਆਪਦੇ ਘਰ ਵਾਲੇ ਬਾਰੇ ਦਿੱਤਾ ਰਾਹ ਵੀ ਕਿੱਥੇ ਆ, ਕਿੱਥੇ ਨਹੀਂ। ਉਹ ਇੰਨੀ ਗੱਲ ਹੀ ਕਹੀ ਗਈ ਆ ਵੀ ਇੱਥੇ ਕੋਈ ਹੈ ਨਹੀਂ, ਕੋਈ ਇੱਥੇ ਹੈ ਨਹੀਂ।
ਜੀ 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 ਜੀ।
ਸਾਨੂੰ ਇਹਦੇ ਵਿੱਚ ਐਂ ਲੱਗਦਾ ਵੀ ਚਲੋ ਬੰਦਾ ਤਾਂ ਟੌਰਚ ਕਰਕੇ ਇਹਨਾਂ ਨੇ ਫੱਟੜ ਕਰਕੇ ਲੁਧਿਆਣੇ ਦਾਖਲ ਕਰਾਤਾ।
ਜੀ।
ਵੀ ਉਹ ਕੁੜੀ ਨੂੰ ਵੀ ਇਹ ਫੱਟੜ ਕਰ ਸਕਦੇ ਕਿਸੇ ਹਾਲਤ ਦੇ ਵਿੱਚ।
ਜੀ।
ਜਦੋਂ ਇਹ ਰਾਹ ਨਹੀਂ ਦਿੰਦੇ।
ਜੀ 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 ਬਾਈ ਜੀ।
ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀ, ਪੁਲਿਸ ਪ੍ਰਸ਼ਾਸਨ ਠੀਕ ਆ ਮੌਕੇ ਤੇ ਆ ਗਿਆ।
ਜੀ।
ਆ ਕੇ ਉਹਨਾਂ ਨੇ ਘਰ ਦੀ ਤਲਾਸ਼ੀ ਲਈ, ਬਾਰ ਬੂਰ ਘੁਲਾਏ, ਬੁੜੀ ਨੂੰ ਵੀ ਪੁੱਛਿਆ, ਪਰ ਰਾਹ ਨਹੀਂ ਦਿੱਤਾ।
ਜੀ।
ਅਸੀਂ ਹੁਣ ਵੀ ਇਹ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਜਥੇਬੰਦੀਆਂ ਵੱਲੋਂ ਵੀ ਤੁਰੰਤ ਕਾਰਵਾਈ ਨਾ ਕੀਤੀ ਗਈ, ਇਹਦਾ ਅਗਲਾ ਐਕਸ਼ਨ ਅਸੀਂ ਸਖਤ ਐਕਸ਼ਨ ਇਹਦਾ ਲਵਾਂਗੇ।
ਜੀ। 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 ਜੀ ਬਾਈ ਜੀ।
ਕਾਰਵਾਈ ਨਾ ਕੀਤੀ ਗਈ।
ਜੀ।
ਮੈਂ ਐਂਡ ਤੇ ਜਿਹੜਾ ਇੱਥੋਂ ਦਾ SHO ਆ ਜਾਂ ਇੱਥੋਂ ਦਾ ਪ੍ਰਸ਼ਾਸਨ ਆ, ਮੈਂ ਉਹਨੂੰ ਵੀ ਇਹ ਚੈਲੰਜ ਕਰਦਾ ਵੀ ਇਹ ਤੇ ਸਖਤ ਕਾਰਵਾਈ ਕੀਤੀ ਜਾਵੇ ਜਿਹੜੀ ਵੀ ਬਣਦੀ ਆ।
ਜੀ। ਜੀ ਜੀ। ਜੀ। ਜੀ।
ਜਲਦੀ ਐਕਸ਼ਨ ਲਿਆ ਜਾਵੇ। ਇਹ ਗੱਲ ਨੂੰ ਡਿਲੇ ਨਹੀਂ ਪਾਉਣੀ ਚਾਹੀਦੀ।
ਜੀ ਬਾਈ ਜੀ।
ਜੋ ਵੀ ਸਾਡੇ ਨਾਲ ਜਥੇਬੰਦੀਆਂ ਨੇ ਜਿਵੇਂ ਜਸਪ੍ਰੀਤ ਢੋਲਣ ਨੇ, ਧਾਲੀਵਾਲ ਸਾਹਿਬ ਨੇ ਨਾਲ ਸਾਡੇ ਖੜੇ।
ਜੀ। ਜੀ। ਜੀ ਜੀ ਜੀ।
ਦੂਜੀ ਧੰਨਵਾਦ ਕਰਦਾ ਮੈਂ ਮੀਡੀਆ ਦਾ ਡੇਲੀ ਪੋਸਟ ਪੰਜਾਬ ਦਾ ਵੀ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ, ਇੱਕ ਗਰੀਬ ਪਰਿਵਾਰ ਨੂੰ ਸਹਿਯੋਗ ਦਿੱਤਾ।
ਜੀ। ਜੀ। ਜੀ ਬਾਈ।
ਸਾਨੂੰ ਇੰਨਾ ਵੀ ਪਤਾ ਲੱਗਿਆ ਵੀ ਉਹਦਾ ਪਿੱਛੇ ਕੋਈ ਹੈ ਨਹੀਂ।
ਜੀ ਬਾਈ ਜੀ।
ਜਨਾਨੀ ਦਾ।
ਜੀ।
ਅਸੀਂ ਉੱਥੇ ਖੜਦੇ ਆ ਜਿੱਥੇ ਕੋਈ ਨਹੀਂ ਹੁੰਦਾ ਕਿਸੇ ਦਾ, ਪਰ ਅਸੀਂ ਉਹਦੇ ਹੁੰਨੇ ਆ ਜੇ ਲੋਕ ਉਹਦੇ ਨਹੀਂ।
ਜੀ। ਜੀ। ਜੀ ਜੀ।
ਜੈ ਜਨਤਾ, ਜਿੱਤ ਲੜਨ ਵਾਲੇ ਲੋਕ।
ਦੇਖੋ, ਗੱਲ ਇੱਥੇ ਇੱਕ ਇਹ ਵੀ ਜ਼ਿਕਰਯੋਗ ਆ ਵੀ ਪਿੰਡ ਦੇ ਲੋਕ ਜਿਹੜੇ ਨਿਵਾਸੀ ਆ, ਕਹਿੰਦੇ ਆ ਵੀ ਉਹ ਸ਼ਾਇਦ ਹੀ ਬਚੇ, ਇੰਨੀ ਕੁ ਕੁੱਟਮਾਰ ਜ਼ਿਆਦਾ ਕਰਤੀ।
ਜੀ ਜੀ ਜੀ।
ਇਹ ਕਿਉਂਕਿ ਮੌਕੇ ਦੇ ਗਵਾਹ ਹੈਗੇ ਨੇ, ਇਹਨਾਂ ਨੇ ਮੌਕੇ ਤੇ ਦੇਖੀ ਉਹ ਚੀਜ਼।
ਜੀ ਪ੍ਰਧਾਨ ਜੀ।
ਅਗਰ ਉਹ ਗੱਲ ਦੇ ਮੁਤਾਬਕ ਉਹ ਕਿਤੇ ਕੋਈ ਗੰਭੀਰ ਸਥਿਤੀ ਮੁਤਾਬਕ ਉਹਨੂੰ ਕੁਝ ਹੋ ਗਿਆ ਨਾ ਨੌਜਵਾਨ ਨੂੰ, ਫਿਰ ਇਹ ਦੋਸ਼ੀ ਬਿਲਕੁਲ ਬਖਸ਼ੇ ਨਹੀਂ ਜਾਣਗੇ।
ਜੀ।
ਅਸੀਂ ਹਰ ਹਾਲ ਇਹਨਾਂ ਤੇ ਸਖਤ ਕਾਰਵਾਈ ਮਤਲਬ ਡਟ ਕੇ ਕਰਵਾਵਾਂਗੇ।
ਪ੍ਰਧਾਨ ਜੀ, ਜਦੋਂ ਮੌਕੇ ਤੇ ਲੋਕ ਇਕੱਤਰ ਹੋਏ ਹੋਏ ਸੀ, ਇਹਨਾਂ ਚੋਂ ਕਿਸੇ ਬੰਦੇ ਨੇ, ਹੁਣ ਤਾਂ ਸੋਸ਼ਲ ਮੀਡੀਆ ਦਾ ਯੁੱਗ ਆ, ਹਰ ਹੱਥ ਦੇ ਵਿੱਚ ਫੋਨ ਆ ਜੀ, ਕਿਸੇ ਨੇ ਕੋਈ ਵੀਡੀਓ ਨਹੀਂ ਬਣਾਈ ਜੀ?
ਕੁਛ ਨਾ ਕੁਛ ਡਾਟਾ ਇਹਨਾਂ ਨੇ ਮੈਨੂੰ ਭੇਜਿਆ ਵੀ ਆ, ਮਤਲਬ ਕੁਛ ਹੈਗਾ ਵਾ, ਉਹ ਡਾਟਾ ਤੁਹਾਨੂੰ ਦੇ ਦਿਆਂਗੇ ਆਪਾਂ।
ਜੀ।
ਤੁਸੀਂ ਆਪਣੇ ਮੀਡੀਆ ਰਾਹੀਂ ਚਲਾਇਓ। ਆਡੀਓ ਵੀ ਹੈਗੀ ਆ ਉਹ ਨੌਜਵਾਨ ਦੀ ਪਹਿਲਾਂ ਦੀ ਕੋਈ, ਜਿਹਦੇ ਚ ਉਹ ਐਡਮਿਟ ਕਰ ਰਿਹਾ ਕਿ ਉਹਦੇ ਨਾਲ ਪਹਿਲਾਂ ਵੀ ਇਹਨਾਂ ਵੱਲੋਂ ਲੰਮੇ ਸਮੇਂ ਤੋਂ ਕੁੱਟਮਾਰ ਜ਼ਿਆਦਤੀ ਕੀਤੀ ਜਾਂਦੀ ਹੈ।
ਜੀ। ਜੀ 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 ਪ੍ਰਧਾਨ ਜੀ।
ਸਾਰੇ ਆਪ ਐਵੀਡੈਂਸ ਜਿੰਨੇ ਕੁ ਹੈਗੇ ਆ, ਇਹ ਤੁਹਾਨੂੰ ਮੁਹੱਲੇ ਵਾਲਾ ਇਹਨਾਂ ਤੋਂ, ਪਿੰਡ ਦੇ ਵਾਸੀਆਂ ਤੋਂ ਦਵਾ ਦੇਵਾਂਗੇ।
ਠੀਕ ਹੈ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬੂ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੰਗੀਰ ਸਿੰਘ ਪੰਚ ਆ ਜੀ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਹੇਰਾਂ ਪਿੰਡ ਦੇ ਰਹਿਣ ਵਾਲੇ ਆ।
ਅੱਛਾ ਜੀ, ਅੱਜ ਤੁਸੀਂ ਇੱਥੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਆਇਆ ਹੋਇਆ ਜੀ, ਤੇ ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ ਤੇ ਜਥੇਬੰਦੀਆਂ ਨੂੰ ਬੁਲਾਇਆ ਗਿਆ, ਸਾਨੂੰ ਮੀਡੀਆ ਨੂੰ ਵੀ ਬੁਲਾਇਆ ਗਿਆ, ਕੀ ਕਾਰਨ ਹੈਗਾ ਜੀ?
ਕਾਰਨ ਕੀ ਹੈ ਜੀ, ਉਹ ਬੰਦਾ ਭਗਤ ਬੰਦਾ ਵਾ, ਕੰਮ ਵਾਲਾ ਬੰਦਾ ਵਾ, ਕੰਮ ਵੀ ਕਰਦਾ ਵਾ ਪਰ ਉਹਦਾ ਨਜਾਇਜ਼ ਉਹਦੇ ਮਾਂ-ਬਾਪ ਕਰਦੇ ਆ।
ਜੀ।
ਇੱਕ ਮੁੰਡਾ ਆਇਆ ਹੋਇਆ, ਉਹ ਨਜਾਇਜ਼ ਕਰਦੇ ਆ।
ਅੱਛਾ, ਮਨਪ੍ਰੀਤ ਮੰਨੇ ਨਾਲ ਨਜਾਇਜ਼ ਕਰ ਰਹੇ ਆ ਜੀ?
ਹਾਂ, ਨਜਾਇਜ਼ ਕਰ ਰਹੇ ਆ।
ਤੇ ਇੱਕ ਜਿਹੜੇ ਪਿੰਡ ਦੇ ਲੋਕ ਆ, ਉਹਨਾਂ ਨੇ ਦੱਸਿਆ ਵੀ ਜਿਹੜੀ ਉਹਦੀ ਮਨਪ੍ਰੀਤ ਮੰਨੇ ਦੀ ਵਾਈਫ ਆ, ਉਹਨੂੰ ਵੀ ਨਜ਼ਰਬੰਦ ਕੀਤਾ ਗਿਆ ਜੀ।
ਉਹਨੂੰ ਵੀ ਨਜ਼ਰਬੰਦ ਕੀਤਾ ਗਿਆ ਜੀ।
ਠੀਕ ਆ ਜੀ, ਤੇ ਫਿਰ ਤੁਸੀਂ ਮੌਜੂਦਾ ਪੰਚਾਇਤ ਮੈਂਬਰ ਹੋ ਜੀ?
ਹਾਂਜੀ, ਮੌਜੂਦਾ।
ਤੇ ਫਿਰ ਤੁਸੀਂ ਪੰਚਾਇਤ ਪੱਧਰ ਤੇ ਇਹਨਾਂ ਤੇ ਕੋਈ ਐਕਸ਼ਨ ਲਈ ਕੋਈ ਦਰਖਾਸਤ ਵਗੈਰਾ ਕਿਉਂ ਨਹੀਂ ਦੇ ਰਹੇ ਜੀ?
ਜੇ ਸਾਨੂੰ ਪਤਾ ਲੱਗੂ ਫੇਰ ਹੀ, ਇਹਨੂੰ ਤਾਂ ਕੱਲ ਹੀ ਪਤਾ ਲੱਗਿਆ।
ਜੀ।
ਹਾਂ ਜੀ, ਇਹਨਾਂ ਨੇ ਮੁੰਡੇ ਨੇ ਦਿੱਤੇ ਆ।
ਪਹਿਲਾਂ ਵੀ ਮਸਲਾ ਆਇਆ ਸੀਗਾ ਜੀ ਇਹਨਾਂ
ਜੀ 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 ਜੀ। ਹੁਣ ਤੁਸੀਂ
ਪੰਚਾਇਤ ਮੈਂਬਰ ਇੱਕ ਹੀ ਸੀਗਾ ਜੀ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਬਾਈ ਜੀ?
ਬਸ ਇਹਦਾ ਇਨਸਾਫ ਮਿਲਣਾ ਚਾਹੀਦਾ ਜੀ।
ਜੀ, ਠੀਕ ਹੈ ਜੀ ਬਾਈ। ਹਾਂਜੀ ਮਨੋਹਰ ਲਾਲ ਜੀ, ਅੱਜ ਤੁਹਾਨੂੰ ਹੇਰਾਂ ਪਿੰਡ ਦੇ ਵਿੱਚ ਬੁਲਾਇਆ ਗਿਆ ਜੀ, ਕੀ ਮਾਮਲਾ ਸੀਗਾ ਜੀ?
ਸਾਨੂੰ ਉੱਥੋਂ ਫੋਨ ਗਿਆ ਸੀਗਾ ਪਿੰਡ ਤੋਂ ਵੀ ਲੇਡੀ ਜੀ ਕੋਈ ਨੂੰਹ ਬੰਦ ਕੀਤੀ ਹੋਈ ਹੈ ਘਰੇ ਤੇ ਵੀ ਕੱਲ ਮੁੰਡੇ ਦੀ ਕੁੱਟਮਾਰ ਕੀਤੀ ਉਹਨਾਂ ਨੇ ਜ਼ਿਆਦਾ।
ਜੀ। ਜੀ।
ਅਸੀਂ ਇੱਥੇ ਮੌਕੇ ਤੇ ਪੁੱਜੇ, ਪਰ ਨੂੰਹ ਤਾਂ ਇੱਥੇ ਮਿਲੀ ਨਹੀਂ ਸਾਨੂੰ।
ਜੀ, ਤੇ ਤਫਤੀਸ਼ ਦਾ
ਬਾਕੀ ਮੁੰਡੇ ਬਾਰੇ ਅਜੇ ਕੋਈ ਸਾਨੂੰ ਇੰਟੀਮੇਸ਼ਨ ਨਹੀਂ ਆ ਵੀ ਕਿਹੜੇ ਹਸਪਤਾਲ ਦਾਖਲ ਹੈ।
ਜੀ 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 ਜੀ।
ਜਦੋਂ ਸਾਨੂੰ ਇੰਟੀਮੇਸ਼ਨ ਆਈ, ਉਹਦਾ ਬਿਆਨ ਲੈ ਕੇ ਕੋਈ ਬਣਦੀ ਕਾਰਵਾਈ ਕਰ ਦਾਂਗੇ।
ਠੀਕ ਹੈ ਜੀ, ਜਿਵੇਂ ਆਂਢੀ ਗੁਆਂਢੀ ਇਹ ਗੱਲ ਸਬੂਤ ਤੌਰ ਤੇ ਕਹਿ ਰਹੇ ਆ ਜੀ ਵੀ ਅਸੀਂ ਅੱਖੀਂ ਦੇਖਿਆ ਜਿਹੜਾ ਕੁਝ ਉਹ ਮੁੰਡੇ ਨਾਲ ਹੋਇਆ ਜੀ, ਇਹਨਾਂ ਦੇ ਬੇਸ ਤੇ ਜੇ ਆਪਾਂ ਦੇਖੀਏ ਤਾਂ ਅਗਲੀ ਕਾਰਵਾਈ ਆਪਣੀ ਕੀ ਹੋਊਗੀ ਜੀ ਫਿਰ?
ਉਹਦਾ ਪਹਿਲਾਂ ਬਿਆਨ ਲਿਖਾਂਗੇ, ਮੁੜ ਕੇ ਗਵਾਹਾਂ ਦੇ ਜਿਹੜਾ ਕੋਈ ਬਿਆਨ ਲਿਖਾਉਣਾ ਚਾਹੁੰਦਾ ਆ ਕੇ ਬਿਆਨ ਲਿਖਾਇਓ ਉੱਥੇ।
ਜੀ।
ਜੇ ਕੋਈ ਮੌਕਾ ਦੇਖਿਆ ਜੀ ਨੇ।
ਜੀ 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 ਜੀ।
ਪਹਿਲਾਂ ਅਸੀਂ ਤਾਂ ਬਿਆਨ ਲਿਖਾਂਗੇ, ਮੁੰਡਾ ਜਿਹੜਾ ਜ਼ਖਮੀ ਉੱਥੇ ਦਾਖਲ ਆ।
ਜੀ, ਜੀ।
ਇੰਟੀਮੇਸ਼ਨ ਨਹੀਂ ਸਾਨੂੰ, ਜਦੋਂ ਆ ਲੈਣ ਤੇ ਫਿਰ ਕਰਾਂਗੇ ਕਾਰਵਾਈ।
ਜੀ ਵੀ, ਧੰਨਵਾਦ।